ਸੀਐਮ ਸਿਕਿਉਰਿਟੀ ਵਿੱਚ ਤੈਨਾਤ ਅਧਿਕਾਰੀ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਦੀ ਵੱਡੀ ਕਾਰਵਾਈ, ਇਮੀਗ੍ਰੇਸ਼ਨ ਦੇ ਮਾਲਕ ਭੈਣ ਭਰਾ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸੀਏ ਕਿ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਲੱਖਾਂ ਰੁਪਏ ਦੀ ਧੋਖਾਧੜੀ ਕਰਨ ਵਾਲੇ ਟਰੈਵਲ ਏਜੰਟ ਭਰਾ ਭੈਣ ਨੂੰ Ludhiana ਦੇ ਥਾਣਾ ਮਾਡਲ ਟਾਊਨ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਭਰਾ ਭੈਣ ਤੇ ਆਰੋਪ ਹੈ ਕਿ ਇਹਨਾਂ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਫਾਈਲਾਂ ਲਗਵਾਈਆਂ ਜਾਂਦੀਆਂ ਸਨ, ਪਰ ਬਾਅਦ ਵਿੱਚ ਹੀ ਉਹਨਾਂ ਦੇ ਦਸਤਾਵੇਜ਼ਾਂ ਵਿੱਚ ਕਈ ਸਾਰੀਆਂ ਕਮੀਆਂ ਕੱਢ ਦਿੱਤੀਆਂ ਜਾਂਦੀਆਂ ਸੀ। ਫਾਈਲ ਰਿਜੈਕਟ ਦੀ ਗੱਲ ਕਹੀ ਜਾਂਦੀ ਸੀ ਅਤੇ ਇਸੇ ਦੌਰਾਨ ਲੋਕਾਂ ਪਾਸੋਂ ਪੈਸੇ ਠੱਗ ਲਏ ਜਾਂਦੇ ਸਨ, ਜਿਸ ਤੋਂ ਬਾਅਦ ਪੁਲਿਸ ਨੂੰ ਮਿਲੀ ਸ਼ਿਕਾਇਤ ਦੇ ਆਧਾਰ ਤੇ ਪੁਲਿਸ ਨੇ ਇਹਨਾਂ ਦੋਵਾਂ ਨੂੰ ਕਾਬੂ ਕੀਤਾ। ਇਹਨਾਂ ਕੋਲੋਂ ਇੱਕ ਕਰੋੜ ਰੁਪਏ ਤੋਂ ਵੱਧ ਦੀ ਨਕਦੀ ਬਰਾਮਦ ਹੋਈ ਹੈ।
ਸਾਡੇ ਕੋਲ ਇਹਦੇ ਵਿੱਚ ਰਵਨੀਤ ਕੌਰ ਦੇ ਵੱਲੋਂ ਇੱਕ ਕੰਪਲੇਂਟ ਮੌਸੂਲ ਹੋਈ ਸੀ। ਉਹਦੀ ਜੇ ਇਨਕੁਆਇਰੀ ਤੋਂ ਬਾਅਦ ਇਨਕੁਆਇਰੀ ਕਮਿਸ਼ਨਰ ਸਾਹਿਬ ਨੇ ਮੁਕੱਦਮਾ ਦਰਜ ਕਰਨ ਦੀ ਸਿਫਾਰਸ਼ ਕੀਤੀ ਸੀ, ਜਿਹਦੇ ਉੱਪਰ ਅਸੀਂ ਮੁਕੱਦਮਾ ਦਰਜ ਕਰਕੇ ਹੀ ਤਫਤੀਸ਼ ਅਮਲ 'ਚ ਲਿਆਂਦੀ ਤੇ ਪਹਿਲਾਂ ਸਭ ਤੋਂ ਪਹਿਲਾਂ ਇਹਦੇ ਗਲੋਬਲ ਵੇ ਇਮੀਗ੍ਰੇਸ਼ਨ ਦੇ ਜਿਹੜੇ ਓਨਰ ਨੇ ਅਮਿਤ ਮਲਹੋਤਰਾ, ਉਹਨਾਂ ਦੇ ਅਸੀਂ ਅਰੈਸਟ ਕੀਤਾ। ਸੇਮ ਡੇ ਅਰੈਸਟ ਕੀਤਾ। ਚਾਰ ਨੌ ਨੂੰ ਮੁਕੱਦਮਾ ਦਰਜ ਸੀ, ਚਾਰ ਨੌ ਨੂੰ ਉਹਨਾਂ ਦੀ ਅਰੈਸਟ ਕੀਤਾ ਗਿਆ ਉਹਨਾਂ ਨੂੰ। ਉਸ ਤੋਂ ਬਾਅਦ ਉਹਨਾਂ ਦੀ ਕੰਪਲੇਨ, ਉਹਨਾਂ ਦੇ ਅੱਗੇ ਪੁੱਛਗਿੱਛ ਦੇ ਉੱਪਰ ਹੀ ਫਰਦਰ ਉਹਨਾਂ ਦੀ ਸਿਸਟਰ ਵੀਨੂ ਮਲਹੋਤਰਾ, ਜੋ ਉਹਨਾਂ ਦੇ ਬਿਜ਼ਨਸ ਪਾਰਟਨਰ ਵੀ ਸੀਗੇ ਤੇ ਪਲੱਸ ਇਹ ਫਰਾਡ ਕਰਨ ਦੇ ਵਿੱਚ ਵੀ ਹਿੱਸੇਦਾਰ ਸੀਗੇ, ਉਸ ਤੋਂ ਬਾਅਦ ਉਹਨਾਂ ਨੂੰ ਉਸ ਤੋਂ ਬਾਅਦ ਅਰੈਸਟ ਕਰਕੇ ਅਸੀਂ ਮਾਣਯੋਗ ਅਦਾਲਤ ਸਰਚ ਵਾਰੰਟ ਹਾਸਲ ਕਰਕੇ ਉਹ ਤੋਂ ਅਸੀਂ ਇਹਨਾਂ ਦੇ ਘਰ ਦੀ ਸਾਰੀ ਸਰਚ ਕਰਕੇ ਸਾਨੂੰ ਦੌਰਾਨੇ ਸਰਚ ਉੱਥੋਂ ਇੱਕ ਕਰੋੜ ਸੱਤ ਲੱਖ ਛਿਆਸੀ ਹਜ਼ਾਰ ਸੱਤ ਸੌ ਰੁਪਏ ਬਰਾਮਦ ਕੀਤੇ ਗਏ ਮੌਕੇ ਤੋਂ, ਜੋ ਸਾਰਾ ਇਹਨਾਂ ਦੇ ਦੱਸਣ ਦੇ ਮੁਤਾਬਿਕ ਕਿ ਜੋ ਉਹਨਾਂ ਨੇ ਆਮ ਲੋਕਾਂ ਨਾਲ, ਭੋਲੇ ਭਾਲੇ ਲੋਕਾਂ ਨਾਲ ਠੱਗੀ ਕਰਕੇ, ਉਹਨਾਂ ਨੂੰ ਬਾਹਰ ਜਾਣ ਦੇ ਸੁਪਨੇ ਦਿਖਾ ਕੇ ਬਾਅਦ ਵਿੱਚ ਉਹਨਾਂ ਤੋਂ ਫਰੋਡੈਂਟਲੀ ਸਾਰਾ ਪੈਸਾ ਇਹ ਇਕੱਠਾ ਕੀਤਾ, ਉਹ ਸਾਰੀ ਅਮਾਊਂਟ ਉਹਨਾਂ ਦੇ ਘਰ ਦੇ ਤੋਂ ਜ਼ਬਤ ਕੀਤੀ ਗਈ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।